ਤੋਂ ਅ, faridkot ਦੀਆਂ ਨਹਿਰਾਂ ਦੇ ਵਿੱਚ ਜਿਹੜਾ ਇੱਕ ਪਰਿਵਾਰ ਡਿੱਗਿਆ ਸੀ, ਉਸ ਨੂੰ ਅੱਜ ਬਾਹਰ ਕੱਢ ਲਿਆ ਗਿਆ। ਕਾਫੀ ਲੰਮਾ ਸਮਾਂ ਰੈਸਕਿਊ ਚੱਲਿਆ। ਸਾਡੇ ਨਾਲ ਇੱਕ ਬਜ਼ੁਰਗ ਮੌਜੂਦ ਨੇ ਜਿਨ੍ਹਾਂ ਨੇ ਇਸ ਵਿੱਚ ਪੂਰੀ ਮਦਦ ਕੀਤੀ। ਹਾਂਜੀ ਬਜ਼ੁਰਗੋ, ਕੀ ਨਾਂ ਤੁਹਾਡੇ?
ਮੇਰਾ ਨਾਂ ਜੀ ਬਲਦੇਵ ਸਿੰਘ ਆ, ਪਿੰਡ ਬਾਜਾ ਮਰਾੜਾ। ਤਰਾਨਵੇਂ ਚ ਬੱਸ ਜਦੋਂ ਡਿੱਗੀ ਸੀ ਪਰਲੀ ਨਹਿਰ ਚ, ਉਦੋਂ ਵੀ ਮੈਂ ਕੱਢੀ ਸੀ। ਉਦੋਂ ਮਗਰੋਂ ਬਹੁਤ ਛਾਂ ਜੀ ਕੱਢੀਆਂ ਤੇ ਹੁਣ ਸਾਡੇ ਕੋਲੇ ਇੱਕ ਘੰਟਾ ਹੋ ਗਿਆ ਉਦੋਂ ਗਏ ਆ ਤੇ ਅਸੀਂ ਆਏ ਆ। ਤੇ ਮੈਂ ਥੱਲੇ ਜਦੋਂ ਚੁੱਭੀ ਮਾਰੀ ਆ ਤੇ ਕੁੰਡੀ ਮਾੜੀ ਜੀ ਲੱਗੀ ਆ ਤੇ ਉਹ ਮੈਂ ਬਣਾ ਕੇ ਕੁੰਡੀ ਅੜਾਈ ਆ। ਤੇ ਮੁੜ ਕੇ ਜਿਸ ਵੇਲੇ ਸਾਰਿਆਂ ਨੇ ਮਦਦ ਕਰਕੇ ਉਹ ਨਾਲ ਜਿਹੜੇ ਉਹ ਮੁਲਾਜ਼ਮ ਸਾਰੇ ਆਏ ਆ ਗੋਤਾਖੋਰ, ਉਹਨਾਂ ਸਾਰਿਆਂ ਨੇ ਮੁੜ ਕੇ ਖਿੱਚ ਕੇ ਸੀ ਉਹ ਬਾਹਰ ਕੱਢ ਲਈ ਆ। ਤੇ ਉਹ ਦੋਨੇ ਹੀ ਪਰਿਵਾਰ ਮਤਲਬ ਡੈੱਡ ਬੋਡੀਆਂ ਦੋਨੇ ਦੀਆਂ ਇਸ ਵੇਲੇ ਬਾਹਰ ਕੱਢਤੀਆਂ। ਉਹਨਾਂ ਦਾ ਪਿਸਤੌਲ ਪਸਤੂਲ ਸਾਰਾ ਕੁਝ ਉਹ ਵੀ ਉਤਰਾ ਹੀ ਨਿਕਲ ਆਇਆ ਵਿੱਚੋਂ ਗੱਡੀ ਦੇ, ਸਾਰਾ ਕੁਝ ਨਿਕਲ ਆਇਆ ਹੈ।
ਤੇ ਉਹ ਜਦੋਂ ਬਾਹਰ ਕੱਢਿਆ, ਉਹ ਕਿਹੜੀ ਸੀਟ ਤੇ ਬੈਠੇ ਸਨ ਉਹ?
ਇਹ ਜੀ ਦੋਵੇਂ ਹੀ ਨਾ ਮ- ਜਦੋਂ ਗੱਡੀ ਪਲਟੀ ਆ ਤੇ ਦੋਵੇਂ ਮਗਰਲੀ ਸਾਈਡ ਤੇ ਲਮਕੇ ਨਾ ਤੇ ਮਗਰਲੀ ਸੀਟ ਤੇ ਆ ਗਏ ਦੋਨੇ ਜਣੇ। ਹਾਂਜੀ,
ਤਾਂ ਵੇਖੀਏ ਕਾਫੀ ਸਮਾਂ ਲੱਗ ਗਿਆ ਕਿਉਂਕਿ ਕੱਲ ਪੰਜ ਵਜੇ ਦੇ ਡਿੱਗੇ ਆ, ਕੱਲ ਟੀਮ ਵੀ ਸ਼ਾਮ ਨੂੰ ਆ ਚੁੱਕੀ ਸੀਗੀ। ਤਕਰੀਬਨ ਹੁਣ ਚਾਰ ਵਜੇ ਦੇ ਕਰੀਬ ਹੀ ਸਮਾਂ ਪਹੁੰਚ ਚੁੱਕੇ।
ਇਹ ਵੇਖੋ ਜੀ, ਇਹ ਤੀਹ ਤੀਹ ਫੁੱਟ ਪਾਣੀ ਆ, ਇਹਦੇ ਵਿੱਚ ਬੜਾ ਸਮਾਂ ਵੀ ਲੱਗ ਜਾਂਦਾ।
ਪਾਣੀ ਦਾ ਤੇਜ਼ ਵਹਾਅ ਵੀ ਤੇਜ਼ ਹੈ ਨਾ।
ਹਾਂ ਨਾ ਬੰਦਾ ਹੁਣ ਇਹ ਜਿਹੜੇ ਮੁਲਾਜ਼ਮ ਆਏ ਆ, ਇਹਨਾਂ ਨੇ ਆਪਦੀ ਪੂਰਾ ਜ਼ੋਰ ਲਾਇਆ, ਹਵਾ ਪ- ਹਵਾ ਦੇ ਨਾਲ ਪਾਣੀ ਜ਼ੋਰ ਲਾ ਜਾਂਦਾ ਹੈ। ਬੜੇ ਢੰਗ ਨਾਲ ਇਹਨਾਂ ਨੇ ਕੱਢੀ ਆ। ਇੰਨਾ ਜ਼ੋਰ ਪਾਣੀ ਤੇਜ਼ ਜਾਂਦਾ, ਤੀਹ ਫੁੱਟ ਪਾਣੀ ਡੂੰਘਾ ਹੈ ਤੇ ਕਿਸੇ ਢੰਗ ਨਾਲ ਹੀ ਥੱਲੇ ਜਾਇਆ ਜਾਂਦਾ। ਕਿਉਂ ਇੱਕ ਬੰਦਾ ਤਾਂ ਜਿਹਦੀ ਤਾਂ ਡੈੱਡ ਬੋਡੀ ਉਹ ਹੋ ਗਈ ਹੋ ਗਈ, ਤੇ ਜਿਹੜਾ ਚੰਗਾ ਬੰਦਾ ਜਾਣਦਾ ਉਹਨੂੰ ਡਰ ਤਾਂ ਹੁੰਦਾ ਨਾ ਵੀ ਮੈਨੂੰ ਮੌਤ ਤੋਂ ਤਾਂ ਹਰ ਇੱਕ ਨੂੰ ਡਰ ਹੁੰਦਾ ਹੈ। ਤੇ ਫੇਰ ਵੀ ਸ਼ਾਬਾਸ਼ ਏ। ਕਈ ਵੇਖੇ ਆ ਵਿੱਚੇ ਹੀ ਗੱਡੀਆਂ ਰਹਿ ਜਾਂਦੀਆਂ, ਗੱਡੀਆਂ ਵੀ ਨਹੀਂ ਲੱਭਦੀਆਂ, ਡੈੱਡ ਬੋਡੀਆਂ ਪੰਜ ਪੰਜ ਦਿਨ ਵਿੱਚੇ ਹੋ ਜਾਂਦੀਆਂ। ਹੁਣ ਆਹ ਅੱਜ ਪੰਜ ਦਿਨ ਹੋ ਗਏ ਆ, faridkot ਆਪਣੇ ਫਾਟਕ ਤੇ ਗੱਡੀ ਡਿੱਗੀ ਸੀ ਤੇ ਉਹ ਪਲਟੀ ਵੱਜੀ ਤੇ ਬੁੱਢਾ ਬਾਹਰ ਰਹਿ ਗਿਆ ਤੇ ਗੱਡੀ ਵਿੱਚ ਡਿੱਗ ਪਈ।
ਛੇ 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 ਹੋ ਗਏ।
ਹਾਂਜੀ,
ਤੇ ਉਹ ਸਾਨੂੰ ਲੈ ਕੱਢਣ ਤੇ ਜਦੋਂ ਇਹ ਲਾਸਾਂ ਲੂਸਾਂ ਲਿਆ ਤੇ ਜਦੋਂ ਖਰਚਾ ਵੇਖਿਆ ਤਾਂ ਆਂਹਦੇ ਇੰਨੇ ਦੀ ਤਾਂ ਗੱਡੀ ਨਹੀਂ ਹੈਗੀ, ਫਿਰ ਗੱਡੀ ਕੱਢੀ ਨਹੀਂ, ਮਰੂਤੀ ਗੱਡੀ ਕੀਤੀ।
ਹਾਂ, ਉਹ ਮਰੂਤੀ ਗੱਡੀ ਸੀ ਕਹਿੰਦੇ।
ਚਾਹ ਵੇਖੀ
ਹਾਂ, ਇਸ ਤਰ੍ਹਾਂ ਕਰਕੇ ਨਾ ਬਹੁਤ ਘਟਨਾ ਵਾਪਰਦੀਆਂ ਜੋ ਮਾਲਕ ਲਿਖਦਾ ਜਿਵੇਂ ਜਿਵੇਂ। ਸਾਨੂੰ ਤਾਂ ਪੈਂਤੀ ਸਾਲ ਹੋ ਗਏ ਮੈਨੂੰ ਸਮਾ- ਆ ਬਟੂਆ ਘਰੇ ਰਹਿ ਗਿਆ, ਪੱਚੀ ਤੀਹ ਸਾਲ ਹੋ ਗਏ ਸਾਨੂੰ ਸਮਾਨਤ ਮਿਲਦੇ ਜ਼ਿਲ੍ਹਾ ਮੁਕਤਸਰ ਵੱਲੋਂ।
ਅੱਛਾ, ਤੇ ਜਿਹੜਾ ਕਹਿੰਦਾ ਕਿੰਨੀਆਂ ਕੁ ਹੁਣ ਤੱਕ ਰੈਸਕਿਊ ਦੇ ਵਿੱਚ ਤੁਸੀਂ ਪ੍ਰਸ਼ਾਸਨ ਦਾ ਜਿਹੜਾ ਸਾਥ ਦੇ ਚੁੱਕੇ ਹੋ?
ਹਾਂਜੀ
ਆ ਜਾਣੀ
ਹਾਂਜੀ,
ਕਿੰਨਾ ਕੁ ਅ, ਸਮਾਂ ਤੁਸੀਂ ਹੋ ਗਿਆ ਤੁਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਇਹਨਾਂ ਲੋਕਾਂ ਦੀ ਮਦਦ?
ਸਾਨੂੰ ਘੱਟ ਤੋਂ ਘੱਟ ਜੀ ਤੀਹ ਤੀਹ ਸਾਲ ਹੋ ਗਏ ਆ, ਘੱਟ ਤੋਂ ਘੱਟ ਤੀਹ ਸਾਲ।
ਜੋ ਨਾ
ਕਿ- ਇਹ ਬੋਹੜ ਸਿੰਘ ਹਰੀਕੇ, ਹਰੀਕੇ ਕਲਾਂ ਦਾ ਬੋਹੜ ਸਿੰਘ ਸਰਪੰਚ ਮੈਂ ਕੱਢਿਆ, ਕੌਣੀ ਦਾ ਸਾਰਾ ਪਰਿਵਾਰ ਡਿੱਗਿਆ ਉਹ ਕੱਢਿਆ।
ਮੈਨੂੰ ਜਦੋਂ ਨਾ ਮਿਲੀ ਹੋਈ।
ਫਿਰ ਤਰਾਨਵੇਂ ਚ ਬੱਸ ਡਿੱਗੀ, ਚੁਰਾਸੀ ਸਵਾਰੀਆਂ, ਉਦੋਂ ਮੈਂ ਟੋਜਨ ਪਾਇਆ। ਹੁਣ ਆਹ ਦੀਪ ਵਾਲਿਆਂ ਦੀ ਬੱਸ ਡਿੱਗੀ, ਹੁਣ ਥੋੜਾ ਚਿਰ ਹੋਇਆ, ਉਹ ਚੋਂ ਸੱਤ ਸੱਤ ਡੈੱਡ ਬੋਡੀਆਂ ਹੁਣ ਮੈਂ ਕੱਢੀਆਂ। ਨਾਲ ਮੇਰਾ ਕਾਕਾ ਸੀ, ਨਾਲ ਇਹਦਾ ਲਟਕਾ ਸੀ, ਉਹਦਾ ਨਾਂ ਹੈਗਾ ਸੀ ਜਗਮੀਤ ਸਿੰਘ। ਹਾਂ, ਤਿੰਨ ਜਣਿਆਂ ਨੇ ਤੇ ਉਹਨਾਂ ਦੀ ਡੈੱਡ ਬੋਡੀਆਂ ਸਾਰੀਆਂ ਅਸੀਂ ਕੱਢੀਆਂ। ਪਰ ਸਾਨੂੰ ਨਾ ਕੋਈ ਅੱਜ ਤਾਈਂ ਕਿਸੇ ਨੇ ਕੋਈ ਸਾਡੀ ਬਾਂਹ ਨਹੀਂ ਫੜੀ, ਨਾ ਕੋਈ ਕੁਛ ਕੁਛ ਨਹੀਂ, ਵੱਧ ਤੋਂ ਵੱਧ ਸਮਾਨ ਤੇ ਦੇ ਦਿੰਦੇ ਬਸ।
ਅੱਛਾ, ਪ੍ਰਸ਼ਾਸਨ ਨੇ ਯਾਨੀ ਕਿ ਜਾਂ ਸਰਕਾਰ ਨੇ ਕੋਈ ਵੀ ਤੁਹਾਡੀ ਮਦਦ ਨਹੀਂ ਕੀਤੀ ਗੀ।
ਹਾਂ ਨਾ ਨਾ ਜੀ, ਕੋਈ ਨਹੀਂ ਕੀਤੀ ਅੱਜ ਤਾਈਂ, ਕਿਸੇ ਨਹੀਂ ਕੀਤੀ। ਹਾਂ, ਜਦੋਂ ਨਾ ਮਤਲਬ ਸਰੋਵਰ ਤੇ ਡਿਊਟੀ ਲੱਗਦੀ ਨਾ ਮਾ- ਮੇਲੇ ਤੇ ਮਾਘੀ ਦੇ ਤੇ, ਉਦੋਂ ਸਾਨੂੰ ਤਿੰਨ ਦਿਨ ਰੱਖਦੇ ਆ ਤੇ ਉਦੋਂ ਸਾਨੂੰ ਦੋ ਦੋ ਹਜ਼ਾਰ ਰੁਪਈਆ ਇੱਕ ਦਿਨ ਦਾ ਦੇ ਦਿੰਦੇ ਆ ਜਾਂ ਬਸ, ਹੋਰ ਕੁਛ ਨਹੀਂ ਸਾਨੂੰ। ਉਹ ਵੀ ਸਰੋਵਰ ਤੇ ਸਾਡੀ ਡਿਊਟੀ ਲਾ ਛੱਡਦੇ ਆ ਤੇ ਦਿੰਦੇ ਦਿੰਦੇ ਕੁਛ ਨਹੀਂ। ਮੇਰੇ ਕਾਕੇ, ਇਹਦਾ ਵੀ ਕਾਕਾ ਬਾਰਾਂ ਬਾਰਾਂ ਜਮਾਤਾਂ ਪੜ੍ਹਿਆ ਹੈ, ਪੂਰਾ ਟ੍ਰੇਨ ਗਿਆ ਤੇ ਨਹੀਂ ਤੇ ਕੋਈ ਉਹਨਾਂ ਨੂੰ ਕੋਈ ਨਾ ਕੋਈ ਕੋਲ ਰੱਖਣ, ਆਪਣਾ ਨੌਕਰੀ ਮਿਲ ਜੇ, ਪੂਰੇ ਜਵਾਨ ਆ, ਪਰ ਇਸ ਪਾਸੇ ਨਹੀਂ, ਆਪਾਂ ਆਪਣੇ ਢਿੱਡਾਂ ਨੂੰ ਪਈ ਆ ਜੀ। ਸੁੱਚਾ ਸਿੰਘ ਨੰਗਾਹ ਨੇ ਮੈਨੂੰ ਸਨਮਾਨਿਤ ਕੀਤਾ, ਮੇਰੇ ਕੋਲ ਫੋਟੋ ਆ। ਸੇਖੋਂ ਨੇ ਕੀਤਾ, ਅਸਰਾਂ ਵਾਲੀ ਆਪਣੀ ਕਿਰਨ ਬਰਾੜ ਨੇ ਕੀਤਾ ਤੇ ਜਗਮੋਹਨ ਸਿੰਘ ਕੰਗ ਹੁੰਦਾ ਸੀ, ਉਹਨੇ ਮੈਨੂੰ ਸਨਮਾਨਿਤ ਕੀਤਾ ਤੇ ਇਹ ਆਪਣਾ
ਜਾਣੀ ਕਿ ਕਹਿ ਸਕਦੇ ਆ ਵੀ ਆਪਾਂ ਬੇਰੁਖੀ ਕੀਤੇ, ਕੱਲਾ ਸਨਮਾਨ ਹੀ ਪੱਲੇ ਪਾਇਆ ਸਰਕਾਰਾਂ ਨੇ।
ਬਸ ਜੀ, ਬਸ ਕੁਛ ਨਹੀਂ, ਕੁਛ ਨਹੀਂ ਦਿੱਤਾ ਅੱਜ ਤਾਈਂ।
ਕਿਸ ਕਿਸ
ਹਾਂਜੀ, faridkot ਤੋਂ ਬਹੁਤ ਕੰਮ ਕੀਤੇ, ਅਹ ਆਪਣੇ ਗਿੱਦੜਬਾਹਾ ਤੋਂ ਪਟਵਾਰੀ ਤੇ ਦੋ ਉਹਦੇ ਇੱਕ ਲਟਕਾ ਤੇ ਇੱਕ ਉਹਦੀ ਲਟਕੀ, ਉਹ ਅਸੀਂ ਕੱਢ ਕੇ ਆਏ ਪਰਲੀ ਨਹਿਰ ਦੇ ਵਿੱਚੋਂ।
ਹਾਂ, ਪਿੱਛੇ ਜਿਹੇ ਹੋਈ ਸੀ।
ਪਰ ਉਹ ਕਹਿਣ ਦਾ ਭਾਵ ਹੈ ਵੀ ਅੱਜ ਤਾਈਂ ਸਾਨੂੰ ਕੁਛ ਨਹੀਂ, ਨਾ ਕੋਈ ਚਾਰ ਪੈਸੇ ਨਹੀਂ ਅੱਜ ਤਾਈਂ ਸਾਨੂੰ ਕਹੀ ਦਿੱਤੇ।
ਸੋ ਅੱਜ ਜਿੱਥੇ ਐਨਡੀਆਰਐਫ ਵੱਲੋਂ ਜਿਹੜਾ ਹੈਗਾ ਲਗਾਤਾਰ ਵਰਕ ਵਰਕ ਕੀਤਾ ਗਿਆ ਸੀਗਾ ਤੇ ਜਿਹੜਾ ਅੱਜ ਕਰੀਬ ਕਾਫੀ ਲੰਮਾ ਰੈਸਕਿਊ ਚੱਲਿਆ, ਜਿਸ ਤੋਂ ਬਾਅਦ ਦੋਹੇ ਮੀਆਂ ਬੀਬੀ ਨੂੰ, ਪਤਾ ਪਤਨੀ ਨੂੰ ਜਿਹੜਾ ਹੈ ਬਾਹਰ ਕੱਢਿਆ ਗਿਆ, ਮ੍ਰਿਤਕ ਹਾਲਤ ਦੇ ਵਿੱਚ ਕੱਢਿਆ ਗਿਆ। ਕੱਲ ਪੰਜ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਗੱਡੀ ਡਿੱਗੀ ਸੀ ਤੇ ਜਿਹੜੇ ਇਹ ਤੈਰਾਕ ਸਨ, ਜੋ ਟੀਮ ਦੇ ਨਾਲ ਰੈਸਕਿਊ ਟੀਮ ਸੀ, ਉਹਨਾਂ ਨਾਲ ਇਹਨਾਂ ਵੱਲੋਂ ਵੀ ਜਿਹੜਾ ਹੈਗਾ ਆਪਣਾ ਸਹਿਯੋਗ ਦਿੱਤਾ ਗਿਆ ਸੀਗਾ ਤੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਕਾਫੀ ਲੰਮੇ ਸਮੇਂ ਤੋਂ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਗੋਤਾਖੋਰੀ ਦਾ ਕੰਮ ਕਰ ਰਹੇ ਹਾਂ, ਪਰ ਜਿਹੜਾ ਹੈਗਾ ਕਿਸੇ ਵੀ ਵੱਲੋਂ ਹਜੇ ਤੱਕ ਜਿਹੜਾ ਹੈਗਾ ਸਰਕਾਰਾਂ ਵੱਲੋਂ ਇਹਨਾਂ ਨੂੰ ਕੋਈ ਵੀ ਸਾਰ ਨਹੀਂ ਲਈ ਗਈ ਤੇ ਨਾ ਹੀ ਇਹਨਾਂ ਦੀ ਕੋਈ ਮਦਦ ਕੀਤੀ ਗਈ ਹੈ। ਕੈਮਰਾ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।